ਮਨਜਿੰਦਰ, ਕਿਸ ਤਰ੍ਹਾਂ ਵੇਖ ਰਹੇ ਹੋ, ਛੋਟੇ ਛੋਟੇ ਹੱਥ ਨੇ, ਛੋਟੀ ਜਿਹੀ ਉਮਰ ਅਤੇ ਸੇਵਾ ਦਾ ਜਜ਼ਬਾ, ਕਿੰਨੇ ਦਿਨ ਹੋ ਗਏ ਸੇਵਾ ਕਰਦੇ ਨੂੰ?
ਸਾਨੂੰ ਜੀ 4-5 ਦਿਨ ਹੋਏ ਨੇ ਸਾਨੂੰ ਜੀ। ਤੇ ਇੱਥੇ ਅਸੀਂ ਉਦੋਂ ਦੇ ਵੇਖਣ ਆ ਜੀ, ਅੱਥਰੂ ਗੈਸ ਦੇ ਗੋਲੇ ਸੁੱਟਣ ਦੇ ਨੇ, ਪਲਾਸਟਿਕ ਦੀਆਂ ਗੋਲੀਆਂ ਮਾਰਨ ਦੇ ਨੇ, ਕਈ ਕਈ ਵਾਰ ਵਿੱਚ ਵਿੱਚ ਅਸਲੀ ਦੀ ਗੋਲੀਆਂ ਮਾਰਦੇ ਨੇ ਜੀ। ਤੇ ਸਾਰੇ ਕਦੇ ਕਈ ਵਾਰ ਅੱਗੇ ਜਾ ਕੇ ਪੰਗੇ ਲੈਂਦੇ ਨੇ ਉਹਨਾਂ ਨਾਲ, ਤੇ ਉਹ ਫਿਰ ਬਾਅਦ ਚ ਵਾਪਸ ਪਿੱਛੇ ਆ ਜਾਂਦੇ ਨੇ।
ਮਨਿੰਦਰ, ਜੇਕਰ ਗੱਲ ਕੀਤੀ ਜਾਵੇ ਤਾਂ ਕੀ ਸਰਕਾਰ ਨੂੰ ਕੀ ਬੇਨਤੀ ਕਰਨਾ ਚਾਹੁੰਦੇ ਹੋ, ਕਿਉਂਕਿ ਪਿਛਲੇ ਕਈ ਦਿਨਾਂ ਤੋਂ ਕਿਸਾਨ ਆਪਣੀਆਂ ਮੰਗਾਂ ਨੂੰ ਲੈ ਕੇ ਇੱਥੇ ਜੱਦੋ-ਜਹਿਦ ਕਰ ਰਹੇ ਨੇ, ਕਿਸਾਨ ਫੱਟੜ ਵੀ ਹੋਏ ਨੇ, ਇੱਕ ਕਿਸਾਨ ਦੀ ਮੌਤ ਵੀ ਹੋ ਗਈ ਹੈ।
ਉਹਨਾਂ ਨੂੰ ਮੰਗਾਂ ਪੂਰੀਆਂ ਕਰਨੀਆਂ ਚਾਹੀਦੀਆਂ, ਜਿਵੇਂ ਇਹ ਮੰਗਾਂ ਮੰਨ ਲੈਣੀਆਂ ਚਾਹੀਦੀਆਂ ਨੇ ਜੀ ਕਿਸਾਨ ਜੀ।
ਬਿਲਕੁਲ, ਜੇਕਰ ਗੱਲ ਕੀਤੀ ਜਾਵੇ ਪੜ੍ਹਨ ਦੀ ਉਮਰ ਆ, ਖੇਲਣ ਕੁੱਦਣ ਦੀ ਉਮਰ ਆ, ਪਰ ਇੱਕ ਹੋਰ ਵੀ ਨੌਜਵਾਨ ਬੱਚਾ ਇੱਥੇ ਮੌਜੂਦ ਆਉਂਦਾ ਨਜ਼ਰ ਆ ਰਿਹਾ। ਕੀ ਨਾਮ ਬੇਟੇ?
ਹਰਸ਼ਜੋਤ ਜੀ।
ਹਰਸ਼, ਕਿਸ ਤਰ੍ਹਾਂ ਵੇਖਦੇ ਹੋ, ਸਿਰ ਤੇ ਗੋਲ ਪਰਨਾ ਬੰਨਿਆ ਹੋਇਆ ਅਤੇ ਸੇਵਾ ਕਿੰਨੇ ਚਿਰ ਤੋਂ ਕਰ ਰਹੇ ਹੋ ਤੇ ਕੀ ਬੋਲਣਾ ਚਾਹੁੰਦੇ ਹੋ?
ਜੀ, ਅਸੀਂ ਇੱਥੇ 3-4 ਦਿਨ ਤੋਂ ਸੇਵਾ ਕਰ ਰਹੇ ਹਾਂ। ਮੋਦੀ ਸਰਕਾਰ ਲਗਾਤਾਰ ਅੱਥਰੂ ਗੈਸ ਦੇ ਗੋਲੇ ਤੇ ਗੋਲੀਆਂ ਚਲਾ ਰਹੀ ਹੈ। ਸਾਡੇ ਨੌਜਵਾਨ ਵੀਰ ਵੀ ਸ਼ਹੀਦ ਹੋ ਰਹੇ ਨੇ ਤੇ ਮੋਦੀ ਸਰਕਾਰ ਨੂੰ ਕੋਈ ਫਰਕ ਨਹੀਂ ਪੈ ਰਿਹਾ ਇਸ ਨਾਲ। ਮੋਦੀ ਸਰਕਾਰ ਨੂੰ ਮੰਗਾਂ ਮੰਨ ਕੇ ਸਾਨੂੰ ਮਤਲਬ ਅੱਗੇ ਲੰਘ ਦੇਣਾ ਚਾਹੀਦਾ, ਸਾਡੀ ਮੰਗਾਂ ਪੂਰੀਆਂ ਕਰਨੀਆਂ ਚਾਹੀਦੀਆਂ ਹਨ ਜੀ।
ਹਰਸ਼, ਜੇਕਰ ਗੱਲ ਕੀਤੀ ਹੈ, ਮੰਮੀ ਪਾਪਾ ਨਹੀਂ ਕਹਿੰਦੇ ਵੀ ਪੜੋ ਬਹਿ ਕੇ, ਉੱਥੇ ਕੀ ਕਰਨ ਜਾਂਦੇ ਹੋ?
ਜੀ, ਉਹ ਤਾਂ ਕਹਿੰਦੇ ਨੇ ਪੜ੍ਹੋ ਵੀ ਤੇ ਨਾਲ ਸੇਵਾ ਵੀ ਕਰੋ ਇੱਥੇ ਆ ਕੇ, ਤੇ ਉਹ ਕਹਿੰਦੇ ਨੇ ਕਿ ਸੇਵਾ ਐਵੇਂ ਕਰਨੀ ਹੈ ਕਿ ਮਤਲਬ ਦਿਖਾਉਣਾ ਨਹੀਂ ਹੈਗਾ ਕਿਸੇ ਨੂੰ, ਸੇਵਾ ਮਨ ਨਾਲ ਕਰਨੀ ਹੈ ਪੂਰੀ।
ਬਿਲਕੁਲ, ਛੋਟੇ ਬੱਚੇ ਨੇ, ਕਹਿੰਦੇ ਨੇ ਕਿ ਮੰਮੀ ਪਾਪਾ ਬੇਸ਼ੱਕ ਪੜ੍ਹਨ ਨੂੰ ਵੀ ਕਹਿੰਦੇ ਨੇ, ਪਰ ਜੇਕਰ ਗੱਲ ਕੀਤੀ ਜਾਵੇ ਤਾਂ ਤੁਸੀਂ ਵੇਖ ਸਕਦੇ ਹੋ ਜੋ ਛੋਟੇ ਬੱਚੇ ਨੇ, ਲਗਾਤਾਰ ਛੋਟੇ ਬੱਚਿਆਂ ਦਾ ਜੋ ਹੌਸਲਾ ਤੁਸੀਂ ਵੇਖ ਸਕਦੇ ਹੋ ਇਸ ਅੰਦੋਲਨ ਦੌਰਾਨ, ਅੰਦੋਲਨ ਭਾਗ 2 ਦੇ ਤਹਿਤ ਛੋਟੇ ਬੱਚੇ ਨੇ। ਆ ਬੇਟੇ ਨਾਲ ਗੱਲ ਕਰਦੇ ਹਾਂ, ਕਿੱਥੋਂ ਆਏ ਨੇ, ਕੀ ਨਾਮ ਪੁੱਤ?
ਸੰਜੋਤ ਸਿੰਘ।
ਸੰਜੋਤ, ਕਿੱਥੋਂ ਆਏ ਹੋ?
ਅਸੀਂ ਪਸੋਲ ਤੋਂ।
ਕੀ ਕਾਹਦੀ ਸੇਵਾ ਕਰ ਰਹੇ ਹੋ?
ਉਹ ਚੌਲਾਂ ਦੀ।
ਕਿਹੜੀ ਕਲਾਸ ਚ ਪੜ੍ਹਦੇ ਹੋ?
UKG ਚ।
ਬਿਲਕੁਲ, ਆ ਛੋਟੇ ਹੋਰ ਵੀ ਬੱਚੇ ਨੇ ਦੋ, ਕੀ ਨਾਮ ਪੁੱਤ?
ਬਲਜੋਤ ਸਿੰਘ ਜੀ।
ਬਲਜੋਤ, ਸੇਵਾ ਕਰਨ ਪਹੁੰਚੋ, ਕਿੱਥੇ ਪਹੁੰਚੇ ਹੋ ਤੇ ਕੀ ਬੋਲਣਾ ਚਾਹੁੰਦੇ ਹੋ?
ਹਾਂ, ਧਰਨੇ 'ਚ ਆਏ ਆ ਜੀ, ਹੱਕ ਲੈਣ ਜੀ ਆਪਣਾ। ਅਸੀਂ ਪੈਲੀਆਂ 'ਤੇ ਕਬਜ਼ਾ ਕੀਤਾ ਜੀ ਪੁਲਿਸ ਨੇ।
ਕੀ ਨਾਮ ਪੁੱਤ?
ਅਮਰਿੰਦਰ ਸਿੰਘ ਜੀ।
ਅਮਰਿੰਦਰ, ਇੱਥੇ ਧਰਨੇ ਤੇ ਪਹੁੰਚੋ, ਕਿੰਨੇ ਦਿਨ ਹੋ ਗਏ ਸੇਵਾ ਕਰਦੇ ਨੂੰ?
ਸੇਵਾ ਜੀ ਅੱਜ ਦੂਜਾ ਦਿਨ ਨਹੀਂ। ਹਾਂਜੀ, ਮਿੱਠੇ ਚੌਲਾਂ ਦਾ ਲੰਗਰ ਲੈ ਕੇ ਆਏ ਜੀ ਬਹਿਰ ਸਾਹਿਬ ਤੋਂ ਜੀ। ਸਰਕਾਰ ਸਾਨੂੰ ਹੱਕ ਨਹੀਂ ਦਿੰਦੀ ਪਈ ਜੀ ਆਪਣਾ। ਹਾਂਜੀ।
ਪਹਿਲਾਂ ਵੀ ਆਏ ਸੀ ਜੀ, ਉਦੋਂ ਇਹਨਾਂ ਨੇ ਦਿੱਤਾ ਨਹੀਂ। ਪਹਿਲਾਂ ਵੀ ਆਏ ਸੀ ਸੇਵਾ ਕਰਾਉਣ ਜੀ।
ਪਹਿਲਾਂ ਵੀ ਪਿਛਲੇ ਸਾਲ ਧਰਨਾ ਲੱਗਾ ਸੀ ਜੀ, ਉਦੋਂ ਹੱਕ ਨਹੀਂ ਮਿਲਿਆ ਜੀ ਸਾਨੂੰ ਆਪਣਾ।
ਮੰਮੀ ਪਾਪਾ ਨਹੀਂ ਕਹਿੰਦੇ ਵੀ ਪੜੋ ਬਹਿ ਕੇ, ਧਰਨੇ ਤੇ ਕੀ ਕਰਨਾ?
ਨਾ ਜੀ, ਉਹ ਨਹੀਂ ਕਹਿੰਦੇ ਜੀ ਕੁਛ, ਨਾ ਜੀ।
ਬਿਲਕੁਲ, ਇਹ ਤੁਸੀਂ ਵੇਖ ਰਹੇ ਹੋ ਛੋਟੇ ਛੋਟੇ ਬੱਚੇ ਨੇ, ਜਿੱਥੇ ਕਿਸਾਨ ਵੱਡੀ ਗਿਣਤੀ ਦੇ ਵਿੱਚ ਖਨੌਰੀ ਬਾਰਡਰ ਦੇ ਉੱਤੇ ਮੌਜੂਦ ਨੇ, ਪਰ ਜੇਕਰ ਛੋਟੇ ਬੱਚਿਆਂ ਦੀ ਗੱਲ ਕੀਤੀ ਜਾਵੇ ਜੋ ਨੰਨੇ ਨੰਨੇ ਹੱਥ ਨੇ ਅਤੇ ਇਹਨਾਂ ਦੀ ਉਮਰ ਪੜ੍ਹਨ ਲਿਖਣ ਦੀ ਆ, ਪਰ ਆਪਣੇ ਮਾਂ-ਬਾਪ ਦੇ ਨਾਲ ਇਸ ਧਰਨੇ ਦੀ ਸੇਵਾ ਕਰਨ ਪਹੁੰਚੇ ਨੇ। ਚੌਲਾਂ ਦੀ ਸੇਵਾ ਕੀਤੀ ਜਾ ਰਹੀ ਹੈ। ਉੱਥੇ ਹੀ ਮੋਦੀ ਸਰਕਾਰ ਨੂੰ ਬੇਨਤੀ ਵੀ ਕਰਦੇ ਨੇ ਕਿ ਜੋ ਕਿਸਾਨਾਂ ਦੀਆਂ ਮੰਗਾਂ ਨੇ, ਉਹਨਾਂ ਨੂੰ ਮੰਨ ਕੇ ਇਸ ਅੰਦੋਲਨ ਨੂੰ ਖਤਮ ਕੀਤਾ ਜਾਏ।